ਸੋ ਬਹੁਤ ਪਿਆਰੀ ਕਿਤਾਬ ਆ। ਇਹਦੇ ਵਿੱਚ ਜ਼ਿੰਦਗੀ ਦੇ ਬਹੁਤ ਸੋਹਣੇ ਰੰਗ ਜਿਹੜੇ ਆ ਦੇਖਣ ਨੂੰ ਮਿਲਦੇ ਆ। ਸੋ ਇਸ ਕਿਤਾਬ ਦੇ ਵਿੱਚ ਬਹੁਤ ਸੋਹਣੀ ਇੱਕ ਛੋਟੀ ਜਿਹੀ ਕਹਾਣੀ ਜਿਹੜੀ ਮੈਂ ਪੜ੍ਹੀ, ਬਹੁਤ ਸੋਹਣੀ ਲੱਗੀ ਮੈਨੂੰ। ਸੋ ਮੈਂ ਸੋਚਿਆ ਕਿ ਕਿਉਂ ਨਾ ਇਹ ਛੋਟੀ ਜਿਹੀ ਕਹਾਣੀ ਆਪਣੇ ਫੇਸਬੁੱਕ ਫਰੈਂਡਾਂ ਦੇ ਨਾਲ, ਆਪਣੇ ਦੋਸਤਾਂ ਦੇ ਨਾਲ ਸਾਂਝੀ ਕੀਤੀ ਜਾਵੇ। ਸੋ ਬਹੁਤ ਹੀ ਮਹਾਨ ਰਾਈਟਰ ਹੈ ਡਾਕਟਰ ਨਰਿੰਦਰ ਸਿੰਘ ਕਪੂਰ ਜੀ। ਸੋ ਮੈਂ ਧੰਨਵਾਦੀ ਹੈ ਡਾਕਟਰ ਨਰਿੰਦਰ ਸਿੰਘ ਕਪੂਰ ਜੀ ਦਾ, ਜੋ ਉਹਨਾਂ ਨੇ ਸਾਡੇ ਵਰਗੇ ਪਾਠਕਾਂ ਦੇ ਲਈ ਇੰਨੀਆਂ ਇੰਨੀਆਂ ਸੋਹਣੀਆਂ ਕਿਤਾਬਾਂ ਜਿਹੜੀਆਂ ਲਿਖੀਆਂ। ਸੋ ਕਹਾਣੀ ਇੱਦਾਂ ਹੀ, ਕਹਿੰਦੇ, ਕੁਦਰਤ ਦੇ ਰੰਗ ਅਨੇਕ ਹਨ, ਉਸ ਦੇ ਢੰਗ ਨਿਆਰੇ ਹਨ। ਜੇ ਪਰਿਵਰਤਨ ਦੀ ਇੱਛਾ ਹੋਵੇ ਤਾਂ ਮੌਕੇ ਲੱਭਣੇ ਨਹੀਂ ਪੈਂਦੇ, ਆਪੇ ਲੱਭ ਪੈਂਦੇ ਹਨ। ਕਹਿੰਦੇ ਇੱਕ ਵਾਰ ਦੀ ਗੱਲ ਹੈ ਕਿ ਇੱਕ ਵਾਰੀ ਇੱਕ ਹਾਦਸੇ ਕਾਰਨ ਇੱਕ ਸਮੁੰਦਰੀ ਜਹਾਜ਼ ਦਾ ਸਾਰਾ ਅਮਲਾ ਜਹਾਜ਼ ਨਾਲ ਹੀ ਡੁੱਬ ਗਿਆ। ਕੇਵਲ ਇੱਕ ਵਿਅਕਤੀ ਤਰ ਕੇ ਇੱਕ ਬੇਆਬਾਦ ਛੋਟੇ ਜਿਹੇ ਟਾਪੂ ਦੇ ਕਿਨਾਰੇ ਲੱਗਾ। ਥਕਾਵਟ ਅਤੇ ਇਕੱਲਤਾ ਕਾਰਨ ਉਹ ਭੈ-ਭੀਤ ਸੀ। ਭੈ-ਭੀਤ ਤੇ ਬਿਲਕੁਲ ਇਕੱਲਾ ਵਿਅਕਤੀ ਆਸਮਾਨ ਵੱਲ ਵੇਖ ਕੇ ਰੱਬ ਨਾਲ ਸੰਬੰਧ ਜੋੜਨ ਦਾ ਯਤਨ ਕਰਦਾ ਹੈ। ਜਦੋਂ ਮਨੁੱਖ ਵੱਡੇ ਸੰਕਟ ਵਿੱਚ ਹੁੰਦਾ ਹੈ ਤਾਂ ਉਸ ਵਿੱਚ ਸੂਝ ਅਤੇ ਵਿਸ਼ਵਾਸ ਦੇ ਸੁੱਤੇ ਸਰੋਤ ਜਾਗ ਪੈਂਦੇ ਹਨ। ਉਹ ਰੱਬ ਤੋਂ ਮਦਦ ਮੰਗਦਾ ਰਿਹਾ। ਕਈ ਦਿਨ ਉਡੀਕਣ ਮਗਰੋਂ ਜਦੋਂ ਉਸਨੇ ਨੇੜੇ ਦੇ ਜੰਗਲ ਵਿੱਚੋਂ ਨਿੱਕ ਸੁੱਕ ਲਿਆ ਕੇ ਮੀਂਹ ਧੁੱਪ ਤੋਂ ਬਚਣ ਲਈ ਇੱਕ ਝੁੰਗੀ ਬਣਾਈ। ਇੱਕ ਦਿਨ ਜਦੋਂ ਉਹ ਨਿੱਕਾ ਮੋਟਾ ਸਮਾਨ ਇਕੱਠਾ ਕਰਕੇ ਹਨੇਰਾ ਪੈਣ ਵੇਲੇ ਵਾਪਸ ਮੁੜਿਆ ਤਾਂ ਵੇਖਿਆ ਉਸ ਦੀ ਝੁੰਗੀ ਨੂੰ ਅੱਗ ਲੱਗੀ ਹੋਈ ਸੀ। ਉਸਨੇ ਰੱਬ ਨੂੰ ਕੋਸਿਆ, ਇਹ ਕੀ ਕੀਤਾ? ਮੰਗੀ ਮਦਦ ਸੀ ਰੱਬਾ, ਪਰ ਤੂੰ ਤਾਂ ਮੇਰੀ ਝੁੰਗੀ ਵੀ ਸਾੜ ਦਿੱਤੀ। ਰੱਬ ਨਾਲ ਬਹੁਤ ਨਾਰਾਜ਼ ਹੋਇਆ ਉਹ। ਬਹੁਤ ਔਖਾ ਭਾਰੀ ਰੱਬ ਨੂੰ ਬੋਲਿਆ, ਰੱਬ ਨੂੰ ਉਹਨੇ ਕੋਸਿਆ, ਕਹਿੰਦਾ, ਤੂੰ ਮੇਰੀ ਮਦਦ ਤਾਂ ਕੀ ਕਰਨੀ ਸੀ, ਜਿਹੜੀ ਮੈਂ ਜੰਗਲ ਚੋਂ ਲਿਆ ਕੇ ਨਿੱਕ ਸੁੱਕ ਇਕੱਠਾ ਕਰਕੇ ਝੁੰਗੀ ਬਣਾਈ ਸੀ, ਇੱਕ ਛੋਟਾ ਜਿਹਾ ਰੈਣ ਬਸੇਰਾ ਬਣਾਇਆ ਸੀ, ਤੈਂ ਤਾਂ ਉਹ ਵੀ ਮੇਰਾ ਅੱਗ ਲਾ ਕੇ ਫੂਕ ਦਿੱਤਾ। ਉਸ ਤੋਂ ਬਾਅਦ ਉਹ ਰੱਬ ਨੂੰ ਕੋਸਦਾ ਰਿਹਾ।
ਸਾਰੀ ਰਾਤ ਉਹ ਰੱਬ ਨੂੰ ਕੋਸਦਾ ਹੀ ਰਿਹਾ। ਜਦੋਂ ਸਵੇਰ ਹੋਈ ਤਾਂ ਉਸਨੇ ਵੇਖਿਆ ਇੱਕ ਜਹਾਜ਼ ਉਸ ਵੱਲ ਆ ਰਿਹਾ ਸੀ। ਇਹ ਜਹਾਜ਼ ਉਸ ਨੂੰ ਬਚਾਉਣ ਲਈ ਆਇਆ ਸੀ, ਉਸ ਦੀ ਮਦਦ ਵਿੱਚ ਆਇਆ ਸੀ। ਉਸਨੇ ਜਹਾਜ਼ ਵਾਲਿਆਂ ਨੂੰ ਪੁੱਛਿਆ, ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮੈਂ ਇੱਥੇ ਹਾਂ ਅਤੇ ਇਕੱਲਾ ਹਾਂ? ਤਾਂ ਉਹਨਾਂ ਨੇ ਕਿਹਾ, ਅਸੀਂ ਅੱਗ ਵੇਖ ਕੇ ਆਏ ਹਾਂ, ਸਾਨੂੰ ਧੂੰਆਂ ਦਿਖਿਆ ਕਿ ਇਸ ਟਾਪੂ ਤੇ ਅੱਗ ਲੱਗੀ ਹੋਈ ਆ, ਵੀ ਸ਼ਾਇਦ ਕੋਈ ਸਾਨੂੰ ਮਦਦ ਲਈ ਬੁਲਾ ਰਿਹਾ ਹੈ। ਕਿਉਂਕਿ ਅਕਸਰ ਜਦੋਂ ਸਮੁੰਦਰੀ ਜਹਾਜ਼ਾਂ ਦੇ ਵਿੱਚ ਇੱਦਾਂ ਦੇ ਹਾਦਸੇ ਹੋ ਜਾਂਦੇ ਆ ਜਾਂ ਕੋਈ ਵਿਅਕਤੀ ਬਚ ਜਾਂਦੇ ਆ, ਤਾਂ ਇਹ ਇੱਕ ਅੱਗ ਲਾ ਕੇ ਜਿਹੜੇ ਟਾਪੂਆਂ ਤੇ ਉਹ ਚਲੇ ਜਾਂਦੇ ਆ ਜਾਂ ਜਿਹੜੇ ਰੇਗਿਸਤਾਨਾਂ ਦੇ ਵਿੱਚ ਉਹ ਚਲੇ ਜਾਂਦੇ ਆ, ਉੱਥੇ ਕੋਈ ਘਰ ਤਾਂ ਨੇੜੇ ਹੁੰਦਾ ਨਹੀਂ, ਕਿਉਂਕਿ ਹਜ਼ਾਰਾਂ ਕਿਲੋਮੀਟਰ ਦੇ ਆਲੇ ਦੁਆਲੇ ਪਾਣੀ ਹੀ ਪਾਣੀ ਹੁੰਦਾ। ਇਹ ਇੱਕ ਇਸ਼ਾਰਾ ਹੁੰਦਾ ਏ ਕਿ ਅੱਗ ਲਾ ਕੇ ਇਸ਼ਾਰਾ ਦਿੱਤਾ ਜਾਂਦਾ ਜਾਂ ਧੂੰਆਂ ਕਰਕੇ ਕਿ ਮੇਰੀ ਮਦਦ ਕੀਤੀ ਜਾਵੇ। ਤਾਂ ਉਹਨਾਂ ਨੇ ਦੱਸਿਆ ਕਿ ਅਸੀਂ ਅੱਗ ਦੇਖੀ, ਧੂੰਆਂ ਦੇਖਿਆ, ਤਾਂ ਸਾਨੂੰ ਲੱਗਿਆ ਕਿ ਕੋਈ ਸਾਨੂੰ ਮਦਦ ਲਈ ਬੁਲਾ ਰਿਹਾ ਏ। ਕਹਿੰਦੇ ਵੀ ਤਾਂ ਕਰਕੇ ਅਸੀਂ ਤੇਰੀ ਮਦਦ ਕਰਨ ਆਏ ਆ। ਤਾਂ ਫਿਰ ਅਸੀਂ ਸਮਝ ਗਏ ਕਿ ਭਾਈ ਉੱਥੇ ਕਿਸੇ ਨੂੰ ਮਦਦ ਦੀ ਲੋੜ ਆ, ਇਸ ਲਈ ਸਾਨੂੰ ਕੋਈ ਬੁਲਾ ਰਿਹਾ। ਤੇ ਜਦੇ ਉਸ ਬੰਦੇ ਦੀਆਂ ਅੱਖਾਂ ਖੁੱਲ੍ਹ ਗਈਆਂ। ਕਹਿੰਦਾ, ਜਿਹੜਾ ਸਾਰੀ ਰਾਤ ਰੱਬ ਨੂੰ ਕੋਸਦਾ ਰਿਹਾ ਸੀ, ਉਹ ਇਬਾਦਤ ਵਿੱਚ ਗੋਡਿਆਂ ਤੇ ਝੁਕ ਗਿਆ। ਉਹਨੇ ਰੱਬ ਦਾ ਸ਼ੁਕਰੀਆ ਅਦਾ ਕੀਤਾ ਕਿ ਹੇ ਮਾਲਕਾ, ਤੇਰੇ ਰੰਗ ਤੈਨੂੰ ਏ ਪਤਾ, ਪਤਾ ਨਹੀਂ ਤੂੰ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ ਆ। ਕਹਿੰਦਾ, ਉਸ ਦਿਨ ਉਸ ਨੂੰ ਗਿਆਨ ਹੋਇਆ, ਜੇ ਰੱਬ ਸਾਡੀ ਮਦਦ ਨਹੀਂ ਕਰ ਰਿਹਾ ਤਾਂ ਕਾਰਨ ਇਹ ਹੈ ਕਿ ਅਜੇ ਮਦਦ ਕਰਨ ਦਾ ਵੇਲਾ ਨਹੀਂ ਆਇਆ। ਸੁਣਨ ਵਾਲੇ ਕੰਨ ਚਾਹੀਦੇ ਹਨ, ਉਸ ਦੀ ਚੁੱਪ ਵਿੱਚ ਵੀ ਸੁਨੇਹੇ ਹਨ। ਜੇ ਥੱਲੇ ਹਿੰਮਤ ਹੋਵੇ ਤਾਂ ਉੱਪਰੋਂ ਰਹਿਮਤ ਹੋਣ ਵਿੱਚ ਦੇਰ ਨਹੀਂ ਲੱਗਦੀ। ਨਿੱਕੀਆਂ ਕਣੀਆਂ ਦੇ ਮੀਂਹ ਵਿੱਚ ਵੀ ਵਿਸ਼ਾਲ ਧਰਤੀ ਨੂੰ ਹਰਾ ਭਰਾ ਕਰਨ ਦੀ ਸਮਰੱਥਾ ਹੁੰਦੀ ਹੈ। ਨਿੱਕੀਆਂ ਨਿੱਕੀਆਂ ਖੁਸ਼ੀਆਂ ਜ਼ਿੰਦਗੀ ਨੂੰ ਥੱਕਣ ਨਹੀਂ ਦਿੰਦੀਆਂ। ਸੋ ਇਹ ਸਿੱਖਿਆ ਮਿਲਦੀ ਹੈ ਸਾਨੂੰ ਕਿ ਸਾਨੂੰ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ। ਉਹਦੇ ਘਰ ਦੇਰ ਆ, ਹਨੇਰ ਨਹੀਂ। ਜਦੋਂ ਸਮਾਂ ਆਇਆ, ਉਹਨੇ ਤੁਹਾਨੂੰ ਪਤਾ ਵੀ ਨਹੀਂ ਲੱਗਣ ਦੇਣਾ ਕਦੋਂ ਤੁਹਾਡੇ ਤੇ ਰਹਿਮਤ ਕਰ ਦੇਣੀ ਆ, ਕਦੋਂ ਤੁਹਾਡੀ ਮਦਦ ਕਰ ਦੇਣੀ ਆ। ਸੋ ਦੇਖੋ, ਜਿਹੜਾ ਬੰਦਾ ਰੱਬ ਨੂੰ ਕੋਸਦਾ ਰਿਹਾ, ਰੱਬ ਨੂੰ ਬੁਰਾ ਭਲਾ ਬੋਲਦਾ ਰਿਹਾ ਕਿ ਤੈਂ ਮੇਰਾ ਘਰ ਜਲਾਤਾ, ਅਸਲ ਵਿੱਚ ਰੱਬ ਨੇ ਉਹਦਾ ਘਰ ਨਹੀਂ ਸੀ ਜਲਾਇਆ। ਅਸਲ ਵਿੱਚ ਰੱਬ ਨੇ ਉਹਨੂੰ ਉਹਦੇ ਅਸਲੀ ਘਰ ਜਾਣ ਲਈ ਰਸਤਾ ਦਿਖਾਇਆ ਸੀ। ਅਗਰ ਝੁੰਗੀ ਨੂੰ ਅੱਗ ਨਾ ਲੱਗਦੀ ਤਾਂ ਉਹਨੇ ਪਤਾ ਨਹੀਂ ਉੱਥੇ ਹਜੇ ਹੋਰ ਕਿੰਨਾ ਸਮਾਂ ਉਸ ਟਾਪੂ ਤੇ ਫਸਿਆ ਰਹਿਣਾ ਸੀ। ਸੋ ਉਮੀਦ ਕਰਦਾ ਕਿ ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਹੋਊਗੀ। ਅਗਰ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਦਿਓ। ਧੰਨਵਾਦ।